ਤੇ ਪੁਲਿਸ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਇਹ ਜਿਹੜੇ ਸਾਥੀ ਨੇ ਮੇਰੇ ਬੇਟੇ ਦੇ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਆਉਣ 'ਚ ਮੌਕਾ ਦਿੱਤਾ, ਕਿਉਂਕਿ ਬਹੁਤ ਸਾਰੇ ਸਾਥੀ ਸੀਗੇ ਮੇਰੇ ਨਾਲ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਤੇ ਮੋਹਾਲੀ ਤੋਂ ਤੇ ਹੋਰ ਥਾਵਾਂ ਤੋਂ ਆ ਰਹੇ ਸੀ। ਅਜੇ ਉਹਨਾਂ ਨੂੰ ਬਾਹਰਲੇ ਪਾਸੇ ਹੀ ਕਿਤੇ ਨਾ ਕਿਤੇ ਰੋਕਿਆ ਹੋਇਆ ਆ, ਪਰ ਮੈਨੂੰ ਪਹੁੰਚਣ ਦਾ ਮੌਕਾ ਮਿਲ ਗਿਆ ਆ।
ਕੋਈ ਨਹੀਂ, ਉੱਤੇ ਉਹ ਵੇਖ ਕੇ, ਵੇਖ ਕੇ ਤਾਰ।
ਧਿਆਨ ਨਾਲ ਵੀਰੇ, ਪੈਰ ਵੱਜੂਗਾ।
ਅੰਦਰ ਆ ਗਏ।
ਐਂ ਦੀ ਚੱਲ ਪਈ ਆਪਾਂ ਨਾ, ਜਾਂ ਇੱਧਰ ਦੀ।
ਇੱਥੋਂ। ਇਹ ਬੜਾ ਪੁਰਾਣਾ ਰਸਤਾ ਹੈ। ਇਹ ਹੁਣ ਆਪਣਾ ਆ ਗਿਆ ਉਹਦਾ ਫਾਰਮੇਸੀ ਵਾਲਾ।
ਨਹੀਂ, ਆ ਡਿਪਾਰਟਮੈਂਟ ਹੀ ਆ ਵਾਲੇ।